ਗਾਇਸ, ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜੋ PSTET ਨੂੰ ਲੈ ਕੇ ਡਾਊਟ ਆ ਰਿਹਾ, ਉਹਨਾਂ ਬਾਰੇ ਗੱਲ ਕਰਾਂਗੇ। ਮੈਂ ਸੋਚਿਆ ਸੀਗਾ ਕਿ ਹੁਣ ਮੈਂ ਸਿੱਧੀ ਵੀਡੀਓ ਇੱਕ ਰਿਜ਼ਲਟ ਤੇ ਹੀ ਬਣਾਵਾਂਗੀ, ਬਟ ਬਹੁਤ ਸਾਰੇ ਬੱਚਿਆਂ ਦੇ ਮੈਸੇਜ ਆ ਰਹੇ ਆ, ਪਰਸਨਲੀ ਮੈਸੇਜ ਆ ਰਹੇ ਕਿ ਮੈਮ, ਗਰੁੱਪਾਂ ਦੇ ਵਿੱਚ ਇੱਕ ਮੈਸੇਜ ਵਾਇਰਲ ਹੋ ਰਿਹਾ ਹੈ ਧਰਨੇ ਬਾਰੇ ਕਿ ਧਰਨਾ ਲੱਗਣਾ ਹੈ, 10 ਤਰੀਕ ਨੂੰ ਰਿਜ਼ਲਟ ਆਣਾ ਹੈ, ਕਿ ਉਸ ਗੱਲ ਦੇ ਵਿੱਚ ਕਿੰਨੀ ਸੱਚਾਈ ਹੈ। ਹੁਣ ਥੋੜਾ ਡਿਟੇਲ ਵਿੱਚ ਦੇਖਣਾ ਹੈ ਕਿ ਕਿਹੜਾ ਮੈਸੇਜ ਹੈ ਜੋ ਗਰੁੱਪਾਂ ਦੇ ਵਿੱਚ ਵਾਇਰਲ ਹੋ ਰਿਹਾ ਹੈ। ਜਿਵੇਂ ਇਹ ਵਾਲਾ ਮੈਸੇਜ ਲਿਖਿਆ ਹੋਇਆ ਹੈ, ਸਾਥੀਓ ਸਭ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਸਭ ਨੂੰ ਪਤਾ ਹੈ ਕਿ PSTET ਦਾ ਨਤੀਜਾ ਜਾਰੀ ਨਹੀਂ ਹੋ ਰਿਹਾ। ਜਦੋਂ ਵੀ ਸਿੱਖਿਆ ਵਿਭਾਗ ਦੇ ਅਧਿਕਾਰੀਆਂ ਨਾਲ ਗੱਲ ਹੁੰਦੀ ਹੈ ਤਾਂ ਕੋਈ ਨਾ ਕੋਈ ਲਾਰਾ ਲਾ ਕੇ ਸਮਾਂ ਬਤੀਤ ਕਰ ਰਹੇ ਹਨ। ਕਦੇ ਜਨਵਰੀ ਦੱਸੀ ਜਾਂਦੀ ਹੈ ਤੇ ਕਦੇ ਕੁਝ। ਸੱਚ ਹੈ, ਜਦੋਂ ਫਸਟ ਟਾਈਮ ਹੋਇਆ ਸੀਗਾ, ਉਹਨਾਂ ਨੇ ਕਿਹਾ ਸੀਗਾ ਕਿ 1 ਜਨਵਰੀ ਨੂੰ ਰਿਜ਼ਲਟ ਆਣਾ। 1 ਜਨਵਰੀ ਕਰਦੇ ਕਰਦੇ ਮਿਡ ਜਨਵਰੀ ਹੋ ਗਿਆ, ਮਿਡ ਕਰਦੇ ਕਰਦੇ ਲਾਸਟ ਜਨਵਰੀ ਹੋ ਗਿਆ ਔਰ ਹੁਣ ਫੈਬ ਦਾ ਵੀ ਫਸਟ ਵੀਕ ਕੰਪਲੀਟ ਹੋਣ ਵਾਲਾ ਹੈ। ਅੱਜ ਫਿਰ ਗੱਲ ਹੋਈ, ਕੁਝ ਦਿਨਾਂ ਪਹਿਲਾਂ ਬੋਲਦੇ ਸੀ ਕਿ ਫਰਵਰੀ ਦੇ ਪਹਿਲੇ ਹਫਤੇ ਨਤੀਜਾ ਆਵੇਗਾ ਤੇ ਅੱਜ ਬੋਲ ਰਹੇ ਹੈ ਕਿ ਫੈਬ ਦੇ ਜਿਹੜਾ ਆਖਰੀ ਹਫਤੇ ਤੇ ਨਤੀਜਾ ਆਏਗਾ। ਸੋ ਸਾਥੀਓ, ਗੱਲ ਇਹ ਹੈ ਕਿ ਇਹਨਾਂ ਧਰਨੇ ਤੋਂ ਬਿਨਾਂ ਨਤੀਜਾ ਨਹੀਂ ਜਾਰੀ ਕਰਨਾ। ਸੋ ਜੇਕਰ ਆਪਾਂ 10 ਤਰੀਕ ਤੱਕ ਨਤੀਜਾ ਨਹੀਂ ਜਾਰੀ ਕਰਦੇ ਤਾਂ ਧਰਨੇ ਦੀ ਜਲਦੀ ਹੀ ਇੱਕ ਡੇਟ ਦਿੱਤੀ ਜਾਵੇਗੀ। ਮਤਲਬ ਕਹਿਣ ਦਾ ਹਜੇ ਧਰਨੇ ਦੀ ਕੋਈ ਵੀ ਫਾਈਨਲ ਡੇਟ ਨਹੀਂ ਹੋਈ ਹੈ। ਇੱਕ ਪ੍ਰਕਾਰ ਦਾ ਸਰਕਾਰ ਨੂੰ ਇੱਕ ਚੁਣੌਤੀ ਦਿੱਤੀ ਗਈ ਹੈ, ਅਗਰ ਤੁਸੀਂ 10 ਫੈਬ ਤੱਕ, 10 ਫਰਵਰੀ ਤੱਕ ਰਿਜ਼ਲਟ ਨੂੰ ਨਹੀਂ ਲੈ ਕੇ ਆਉਂਦੇ, ਨਹੀਂ ਤੁਸੀਂ ਰਿਜ਼ਲਟ ਦਾ ਐਲਾਨ ਕਰਦੇ, ਕਿ ਸਾਨੂੰ ਧਰਨਾ ਕਿਤੇ ਲਗਾਉਣਾ ਨਾ ਪਵੇ। ਹੁਣ ਇਹ ਵੀ ਮਨ ਚ ਆਉਂਦਾ ਕਿ ਇੱਕ ਸਿੰਪਲੀ ਮੈਸੇਜ ਹੈ ਵਾਲਾ, ਕਿ ਇਹ ਰਿਐਲਿਟੀ ਵਿੱਚ ਰੀਅਲ ਹੈ ਜਾਂ ਫੇਕ ਹੈ, ਕਿ ਸੱਚ ਵਿੱਚ ਧਰਨਾ ਲੱਗ ਰਿਹਾ ਜਾਂ ਨਹੀਂ ਲੱਗ ਰਿਹਾ। ਹੁਣ ਯੂਨੀਅਨ ਨੇ ਇੱਕ ਮੈਸੇਜ ਪ੍ਰੋਪਰ ਇਸ ਵੇ ਦੇ ਨਾਲ ਪਾਇਆ ਹੈ, ਜਦੋਂ ਡਾਊਟ ਕਲੀਅਰ ਹੋ ਜਾਏਗਾ ਕਿ ਪ੍ਰੋਪਰ ਲਿਖਿਆ ਹੋਇਆ ਹੈ ਇਹਦੇ ਵਿੱਚ PSTET union Punjab ਜੋ ਹੈ, ਜਿਸ ਵਿੱਚ ਜੈ ਜਨਤਾ ਜੈ ਸੰਘਰਸ਼ ਜਿੱਤ ਲੋਕ ਸੇਵਾ ਪੂਰਾ ਲਿਖਿਆ ਹੋਇਆ ਹੈ, ਜਿਹਦੇ ਸੂਬਾ ਪ੍ਰਧਾਨ ਜੀ ਸੋਨੂ ਕੰਬੋਜ, ਸਭ ਨੂੰ ਪਤਾ ਹੈ, ਠੀਕ ਹੈ। ਇਹ ਪ੍ਰੋਪਰ ਇੱਕ ਦੱਸਿਆ ਉਪ ਪ੍ਰਧਾਨ ਕੌਣ ਹੈ। ਇਹ ਬਿਲਕੁਲ ਸਹੀ ਲੈਟਰ ਹੈ, ਜਿਸ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਜਿਸ ਤਰ੍ਹਾਂ ਜਾਣਦੇ ਹੋ ਕਿ 1 ਦਸੰਬਰ 2024 ਨੂੰ ਜਿਹੜਾ PSTET ਦਾ ਪੇਪਰ ਲਿਆ ਗਿਆ ਸੀਗਾ ਔਰ ਰਿਜ਼ਲਟ ਇਹਨਾਂ ਨੇ 1 ਜਨਵਰੀ ਨੂੰ ਕਿਹਾ ਗਿਆ ਸੀਗਾ ਕਿ 1 ਜਨਵਰੀ 2025 ਨੂੰ ਰਿਜ਼ਲਟ ਆਏਗਾ, ਉਹ ਹਜੇ ਤੱਕ ਰਿਜ਼ਲਟ ਨਹੀਂ ਆਇਆ, ਠੀਕ ਹੈ। ਔਰ ਕਾਫੀ ਵਾਰ ਅਸੀਂ ਤੁਹਾਡੇ ਤੇ ਯਕੀਨ ਵੀ ਕੀਤਾ ਕਿ ਜਦੋਂ ਵੀ ਸਾਡੀ ਡਿਪਾਰਟਮੈਂਟ ਨਾਲ ਗੱਲ ਹੁੰਦੀ ਸੀ ਕਿ ਡਿਪਾਰਟਮੈਂਟ ਕੀ ਕਹਿੰਦਾ ਸੀਗਾ, ਸ਼ਾਮ ਤੱਕ ਵੇਟ ਕਰੋ, ਟੈਕਨੀਕਲ ਇਸ਼ੂ ਆ ਰਿਹਾ। ਹੁਣ ਉਹ ਟੈਕਨੀਕਲ ਇਸ਼ੂ ਵੀ ਨਹੀਂ ਬੋਲ ਰਹੇ, ਹੁਣ ਇਹ ਵੀ ਨਹੀਂ ਬੋਲ ਰਹੇ ਕਿ ਸ਼ਾਮ ਤੱਕ ਵੇਟ ਕਰੋ, ਕੱਲ ਤੱਕ ਵੇਟ ਕਰੋ। ਹੁਣ ਤਾਂ ਸਿੱਧਾ ਉਹ ਲਾਸਟ ਫੈਬ ਤੇ ਆ ਚੁੱਕੀ ਹੈ, ਹੈ ਨਾ? ਕਹਿੰਦਾ ਕਾਫੀ ਪ੍ਰਸ਼ਨਾਂ ਦੇ ਉੱਤਰ ਜਿਹੜੇ ਗਲਤ ਦਿੱਤੇ ਗਏ ਸੀਗੇ। ਸਾਨੂੰ ਇਹ ਵੀ ਪਤਾ ਹੈ ਕਿ ਸਾਡੀ ਜਿਹੜੀ ਆਨਸਰ ਕੀ ਸੀਗੀ, ਉਸ ਵਿੱਚ ਕਾਫੀ ਜਿਹੜੇ ਪ੍ਰਸ਼ਨਾਂ ਦੇ ਉੱਤਰ ਵੀ ਗਲਤ ਦਿੱਤੇ ਗਏ ਸੀਗੇ, ਪਰ ਹਜੇ ਤੱਕ ਸਿੱਖਿਆ ਵਿਭਾਗ ਵੱਲੋਂ ਨਾ ਕੋਈ ਆਨਸਰ ਕੀ ਜਾਰੀ ਕੀਤੀ ਹੈ। ਹਾਂ, ਕਿਹੜੀ ਆਨਸਰ ਕੀ, ਹੁਣ ਇਹ ਵੀ ਡਾਊਟ ਹੈ। ਜਿਵੇਂ ਦੇਖੋ ਬੱਚਿਓ, ਤੁਹਾਨੂੰ ਪਤਾ ਕਿ ਆਨਸਰ ਕੀ ਆ ਚੁੱਕੀ ਹੈ, ਰਿਵਾਈਜ਼ ਆਨਸਰ ਕੀ ਦੀ ਗੱਲ ਕੀਤੀ ਜਾ ਰਹੀ ਹੈ ਕਿ ਤੁਸੀਂ ਪਹਿਲਾਂ ਡਿਪਾਰਟਮੈਂਟ ਤੋਂ ਬੈਠ ਕੇ ਰਾਬਤਾ ਕਾਇਮ ਕੀਤਾ ਗਿਆ ਸੀਗਾ, ਡਿਪਾਰਟਮੈਂਟ ਵੱਲੋਂ ਯਕੀਨ ਦਿਵਾਇਆ ਸੀਗਾ ਕਿ ਬਹੁਤ ਸਾਰੇ ਸਾਡੇ ਕੋਲ ਜਵਾਬ ਗਲਤ ਹੈ, ਕਿ ਅਸੀਂ ਇੱਕ ਰਿਵਾਈਜ਼ ਆਨਸਰ ਕੀ ਦੇਵਾਂਗੇ। ਨਾ ਹੀ ਹਜੇ ਤੱਕ ਰਿਵਾਈਜ਼ ਆਨਸਰ ਕੀ ਆਈ ਹੈ ਔਰ ਨਾ ਹੀ ਰਿਜ਼ਲਟ ਆਇਆ ਹੈ। ਇਸ ਕਰਕੇ ਇੱਕ ਉਹਨਾਂ ਨੂੰ ਫੈਸਲਾ ਦਿੱਤਾ ਗਿਆ ਹੈ ਕਿ ਅਗਰ 10 ਫਰਵਰੀ ਤੱਕ ਸਾਡਾ ਰਿਜ਼ਲਟ ਨਹੀਂ ਆਂਦਾ ਤਾਂ ਸਾਨੂੰ ਜਲਦੀ ਹੀ ਜਿਹੜਾ ਸਿੱਖਿਆ ਵਿਭਾਗ ਮੋਹਾਲੀ ਦੇ ਵਿੱਚ ਧਰਨੇ ਦਾ ਅਸੀਂ ਜਲਦੀ ਹੀ ਐਲਾਨ ਕਰਾਂਗੇ। ਹੁਣ ਤੁਹਾਡੇ ਮਾਈਂਡ ਵਿੱਚ ਆ ਰਿਹਾ ਹੈ ਕਿ ਧਰਨਾ ਲਗਾਉਣਾ ਜ਼ਰੂਰੀ ਹੈ ਜਾਂ ਨਹੀਂ। ਦੇਖੋ, ਜਿਵੇਂ ਹੁਣ ਤੁਹਾਨੂੰ ਇੱਕ ਤੁਸੀਂ ਟੀਚਰ ਦੀ ਲਾਈਨ 'ਚ ਜਾ ਰਹੇ, ਜਿਵੇਂ ਤੁਹਾਨੂੰ ਪਤਾ ਹੈ ਕਿ ਜੋ ਤੁਹਾਡੇ ਤੋਂ ਪਹਿਲਾਂ ਜਿਹੜੀਆਂ ETT ਦੀਆਂ ਪੋਸਟ ਹੈ, 2364 ਕਹਿ ਲਓ ਜਾਂ 5994 ਕਹਿ ਲਓ, ਉਹ ਹਜੇ ਹੁਣ ਤੱਕ ਪੂਰੀਆਂ ਨਹੀਂ ਹੋਈਆਂ। ਕਾਫੀ 3-3 ਮਹੀਨੇ, 4-4 ਮਹੀਨੇ ਧਰਨੇ ਲੱਗੇ ਹੋਏ ਨੇ। ਹੁਣ ਵੀ ਉਹਨਾਂ ਦੀ ਲਿਸਟਾਂ ਜਾਰੀ ਕਰ ਦਿੱਤੀਆਂ ਹਨ, 5994 ਲਿਸਟਾਂ ਆ ਗਈਆਂ ਔਰ 2364 ਦੇ ਸਟੇਸ਼ਨ ਅਲੋਟ ਨਹੀਂ ਹੋਈ। ਹੁਣ ਫਿਰ ਤੋਂ ਜਿਹੜਾ ਮੰਡੇ ਨੂੰ ਦੇਖੋ, ਮੰਡੇ ਨੂੰ ਜਾਂ ਸੰਡੇ ਨੂੰ ਫਿਰ ਤੋਂ ਇਹਨਾਂ ਨੇ ਇੱਕ ਧਰਨਾ ਅਨਾਉਂਸ ਕੀਤਾ ਹੈ। ਕਿਉਂ ਕੀਤਾ ਹੈ? ਕਿਉਂਕਿ ਹੁਣ ਸਭ ਯੂਨੀਅਨਾਂ ਨੂੰ ਪਤਾ ਹੈ ਕਿ ਜਿਹੜੀ ਸਰਕਾਰ ਹੈ ਬਿਨਾਂ ਧਰਨੇ ਤੋਂ ਕੋਈ ਕੰਮ ਨਹੀਂ ਕਰਦੀ, ਠੀਕ ਹੈ। ਧਰਨਾ ਲਗਾ ਕੇ ਉਹ ਸੁੱਤਿਆਂ ਨੂੰ ਜਗਾਇਆ ਜਾਂਦਾ ਹੈ ਕਿ ਹਾਂ, ਉੱਠ ਜਾਓ, ਸਾਡਾ ਰਿਜ਼ਲਟ ਦੇ ਦਿਓ, ਸਾਨੂੰ ਸਟੇਸ਼ਨ ਅਲੋਟ ਕਰੋ। ਜਿਵੇਂ ਕਿ 2364 ਦੇ ਸਟੇਸ਼ਨ ਅਲੋਟ ਹੋਣੇ ਹੈ, ਧਰਨਾ ਲਗਾਇਆ ਜਾਏਗਾ, ਜੋ ਡਿਪਾਰਟਮੈਂਟ ਸੁੱਤਾ ਪਿਆ ਉਹਨੂੰ ਜਗਾਇਆ ਜਾਏਗਾ। 5994 ਦਾ ਸਟੇਸ਼ਨ ਦਾ ਪੋਰਟਲ ਓਪਨ ਨਹੀਂ ਕਰ ਰਹੇ, ਉਹਨਾਂ ਨੂੰ ਜਗਾਇਆ ਜਾਏਗਾ, ਹੈ ਨਾ? ਕਿ ਮਤਲਬ ਕਹਿਣ ਦਾ ਹੁਣ ਤੱਕ ਟੀਚਰ ਦੀ ਕੋਈ ਵੀ ਭਰਤੀ ਦੇਖ ਲਓ ਜਿਹੜੀ ਧਰਨੇ ਤੋਂ ਬਿਨਾਂ ਕੰਪਲੀਟ ਨਾ ਹੋਈ ਹੋਵੇ, ਨਹੀਂ ਹੋਈ। ਬਟ ਹੁਣ ਸਭ ਤੋਂ ਵੱਡੀ ਹੈਰਾਨੀ ਇਹ ਵੀ ਆਉਂਦੀ ਕਿ ਹੁਣ ਜਿਹੜਾ PSTET ਇੱਕ ਨਾਰਮਲ ਕੁਆਲੀਫਾਈ ਟੈਸਟ ਹੈ, ਕਿ ਉਹਦੇ ਲਈ ਵੀ ਧਰਨਾ ਲਗਾਉਣਾ ਪਏਗਾ। ਅਗਰ ਸਾਨੂੰ ਕਿੰਨਾ ਟਾਈਮ ਦਾ ਵੇਟ ਕਰਦੇ ਹੋ ਗਿਆ, 1 ਦਸੰਬਰ ਤੋਂ ਫੈਬ ਦਾ ਮਹੀਨਾ ਚੜ੍ਹ ਗਿਆ ਹੈ, ਹਜੇ ਤੱਕ ਸਾਡਾ ਰਿਜ਼ਲਟ ਦੇਖਣ ਨੂੰ ਨਹੀਂ ਮਿਲਦਾ। ਕਿ ਹੁਣ ਤੇ ਮੈਨੂੰ ਵੀ ਲੱਗਦਾ ਕਿ ਸ਼ਾਇਦ ਇਹ ਕੀ ਧਰਨੇ ਦੇ ਨਾਲ ਹੀ ਰਿਜ਼ਲਟ ਆਏਗਾ, ਕਿ ਜੋ ਸਰਕਾਰ ਸੁੱਤੀ ਹੋਈ ਹੈ, ਜੋ ਡਿਪਾਰਟਮੈਂਟ ਪੇਪਰ ਲੈ ਕੇ 4-400 ਰੁਪਇਆ ਜਿਹੜਾ ਡਾਊਟ ਦਾ ਭਰ ਕੇ, ਜੋ ਕੁਐਸਚਨ ਦੇ ਡਾਊਟ ਗਲਤ ਆਨਸਰ ਕੀ ਦੇ ਕੇ ਸਹੀ ਕਰਕੇ 4-400 ਲੈ ਕੇ ਬੱਚਿਆਂ ਦਾ ਬੈਠਾ ਹੋਇਆ, ਉਹਨੂੰ ਜੇ ਜਗਾਉਣਾ ਹੈ ਤਾਂ ਧਰਨਾ ਲਗਾਉਣਾ ਹੀ ਪਏਗਾ। ਇਹ ਸਭ ਤੋਂ ਵੱਡਾ ਇੱਕ ਪੋਜ਼ਿਟਿਵ ਇਹ ਰਹੇਗਾ। ਅਗਰ ਧਰਨਾ ਲੱਗੇਗਾ, ਸਰਕਾਰ ਤੇ ਥੋੜਾ ਜਿਹਾ ਪ੍ਰੈਸ਼ਰ ਬਣੇਗਾ। ਅਗਰ ਪ੍ਰੈਸ਼ਰ ਬਣੇਗਾ, ਫਿਰ ਸਰਕਾਰ ਰਿਜ਼ਲਟ ਵੱਲ ਧਿਆਨ ਦੇਵੇਗੀ। ਰਿਜ਼ਲਟ ਤਿਆਰ ਪਿਆ, ਪਤਾ ਨਹੀਂ ਕਿਉਂ ਨਹੀਂ। ਅਗਰ ਪੁੱਛੋ ਰਿਜ਼ਲਟ ਤਿਆਰ ਹੈ, ਹਾਂਜੀ ਰਿਜ਼ਲਟ ਤਿਆਰ ਹੈ, ਸਾਨੂੰ ਪਿੱਛੋਂ ਆਰਡਰ ਨਹੀਂ ਆ ਰਹੇ। ਪਿੱਛੋਂ ਕਿੱਥੋਂ ਨਹੀਂ ਆਰਡਰ ਆ ਰਹੇ, ਇਹ ਵੀ ਚੀਜ਼ ਸਮਝ ਨਹੀਂ ਆ ਰਹੀ ਕਿ ਨਾ ਹੀ ਇਹਦੇ ਵਿੱਚ ਕੋਈ ਸਿਲੈਕਸ਼ਨ ਲਿਸਟ ਬਣਨੀ ਹੈ, ਨਾ ਹੀ ਕੋਈ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਹੈ PSTET ਦੇ ਵਿੱਚ, ਫਿਰ ਕਿਹੜੇ ਜਿਹੜੇ ਪਿੱਛੋਂ ਤੁਹਾਡੇ ਆਰਡਰ ਨਹੀਂ ਆ ਰਹੇ? ਅਸੀਂ ਵੀ ਕਾਫੀ ਟਾਈਮ ਬਾਅਦ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਟ ਫੈਬ ਲਾਸਟ ਮੰਥ ਉਹਨਾਂ ਨੇ ਕਹਿ ਦਿੱਤਾ ਕਿ ਹਾਂ ਆਵੇਗਾ, ਠੀਕ ਹੈ। ਬਟ ਰਿਜ਼ਲਟ 10 ਤੋਂ 28 ਫੈਬ ਜਾਂਦੇ ਜਾਂਦੇ ਕਾਫੀ ਟਾਈਮ ਲੱਗ ਜਾਂਦਾ। ਇੱਕ ਵਾਰ ਧਰਨਾ ਤਾਂ ਲਗਾਉਣਾ ਹੀ ਪਵੇਗਾ। ਯੂਨੀਅਨ ਵੱਲੋਂ ਬਹੁਤ ਇੱਕ ਵਧੀਆ ਕਹਿ ਲਓ ਤੁਹਾਡੇ ਲਈ ਮੈਸੇਜ ਹੋਵੇਗਾ, ਅਗਰ ਯੂਨੀਅਨ ਧਰਨੇ ਲਈ ਬੁਲਾਉਂਦੀ ਹੈ ਤਾਂ ਤੁਹਾਨੂੰ ਜਾਣਾ ਹੀ ਪਵੇਗਾ। ਹੋਰ ਹੁਣ ਕੁਝ ਬੱਚਿਆਂ ਦੇ ਵੀ ਮੈਸੇਜ ਆ ਰਹੇ ਕਿ ਮੈਮ ਜਿਹੜੀ ਗ੍ਰੇਸ ਮਾਰਕਸ ਤੇ ਮੈਂ ਗੱਲ ਇੱਕ ਵਾਰੀ ਗ੍ਰੇਸ ਮਾਰਕਸ ਦੀ ਗੱਲ ਕਰ ਦੋ। ਹਾਂ, ਗ੍ਰੇਸ ਮਾਰਕਸ ਡਿਪਾਰਟਮੈਂਟ ਨੇ ਖੁਦ ਕਿਹਾ ਹੈ ਕਿ ਜੋ ਬੱਚਿਆਂ ਦੇ ਇੱਕ ਜਾਂ ਦੋ ਨੰਬਰ ਘਟਦੇ ਆ ਨਾ, ਉਹ ਆਪਣੇ ਆਪ ਨੂੰ ਸੇਫ ਸਮਝਣ। ਇਹ ਗੱਲ ਕਿਉਂ ਹੋਈ ਸੀਗੀ? ਕਿਉਂਕਿ ਜਦੋਂ ਅਸੀਂ ਡਿਪਾਰਟਮੈਂਟ ਨਾਲ ਗੱਲ ਕੀਤੀ ਸੀ ਕਿ ਅਸੀਂ ETT cadre ਦੀ ਤਿਆਰੀ ਕਰਨੀ ਹੈ ਜਾਂ ਮਾਸਟਰ ਕੈਡਰ ਦੀ ਤਿਆਰੀ ਕਰਨੀ ਹੈ, ਪਰ ਸਾਡੇ ਇੱਕ ਦੋ ਨੰਬਰ ਜਿਹੜੇ ਘੱਟ ਰਹੇ ਨੇ, ਕਿ ਅਸੀਂ ਕਿੱਦਾਂ ਸਮਝੀਏ ਕਿ ਅਸੀਂ ਸੇਫ ਵੀ ਹੈ ਜਾਂ ਨਹੀਂ ਹੈ, ਹੈਨਾ? ਫਿਰ ਉਹਨਾਂ ਨੇ ਕੀ ਕਿਹਾ ਸੀਗਾ ਕਿ ਜਿਹੜਾ ਬੱਚਿਆਂ ਦੇ ਇੱਕ ਦੋ ਨੰਬਰ ਘੱਟ ਰਹੇ, ਉਹ ਆਪਣੀ ਤਿਆਰੀ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਇੱਕ ਦੋ ਨੰਬਰ ਦੀ ਜਿਹੜੀ ਹੈ ਪੱਕੀ ਗ੍ਰੇਸ ਹੈ। ਬੋਰਡ ਵਾਲਿਆਂ ਨੇ 15 ਫਰਵਰੀ ਤੱਕ ਬੋਲਿਆ ਹੈ ਰਿਜ਼ਲਟ ਆ ਜਾਊਗਾ। ਨਾਲ ਜਿਨ੍ਹਾਂ ਦੇ ਇੱਕ ਜਾਂ ਦੋ ਨੰਬਰ ਘੱਟ ਰਹੇ ਨੇ, ਉਹ ਵੀ ਆਪਣੇ ਆਪ ਨੂੰ ਸੇਫ ਸਮਝਣ, ਠੀਕ ਹੈ। ਇਹ ਵੀ ਉਹਨਾਂ ਨੇ ਕਿਹਾ ਸੀਗਾ ਕਿ ਇੱਕ ਦੋ ਨੰਬਰ ਮਿਲਣ ਦੀ ਪੂਰੀ ਜਿਹੜੀ ਹੈ ਕੀ ਹੈ, ਤੁਹਾਨੂੰ ਪੱਕਾ ਹੀ ਇੱਕ ਦੋ ਨੰਬਰ ਮਿਲੇਗਾ। ਹੁਣ ਤੁਸੀਂ ਕੀ ਕਰਨਾ ਹੈ? ਅਗਰ ਧਰਨਾ ਅਨਾਉਂਸ ਹੁੰਦਾ, 10 ਤਰੀਕ ਮੰਡੇ ਨੂੰ ਆ ਰਹੀ ਹੈ, ਮੰਡੇ ਤੱਕ ਦੇਖਦੇ ਹਾਂ ਕੀ ਬਣਦਾ ਹੈ, ਕਿਉਂਕਿ ਮੰਡੇ ਨੂੰ ਬਹੁਤ ਸਾਰੇ ਕੰਮ ਹੈ। ਮੰਡੇ ਨੂੰ 5994 ਦਾ ਵੀ ਕੰਮ ਹੈ, 2364 ਦਾ ਵੀ ਕੰਮ ਹੈ, ਔਰ I hope ਕਿ ਇਹ ਦੋਨਾਂ ਦਾ ਧਰਨਾ ਵੀ ਲੱਗੇਗਾ। ਜੇ ਕੰਮ ਅੱਜ ਕੱਲ੍ਹ 'ਚ ਬਣ ਜਾਏਗਾ, ਫਿਰ ਧਰਨਾ ਨਹੀਂ ਲੱਗੇਗਾ। ਅਗਰ 5994 ਪਲੱਸ 2364 ਭਰਤੀ ਦਾ ਦੋਵਾਂ ਦਾ ਕੰਮ ਜਿਹੜਾ ਹੈ, ਉਹ ਵੀ ਪੂਰਾ ਹੋਣਾ ਹੈ। ਅਗਰ ਤੁਸੀਂ ਵੀ ਪ੍ਰੈਸ਼ਰ ਬਣਾਉਂਦੇ ਹੋ, ਕੀ ਪਤਾ ਤੁਹਾਡਾ ਵੀ ਜਿਹੜਾ ਰਿਜ਼ਲਟ ਹੈ ਉਹ 10 ਤਰੀਕ ਨੂੰ ਜਾਂ ਉਸ ਤੋਂ ਬਾਅਦ ਦੇਖਣ ਨੂੰ ਮਿਲੇ। ਹੁਣ ਤੁਸੀਂ 2 ਦਿਨ ਕੀ ਕਰੋ, ਈਮੇਲ ਆਈਡੀ, ਮੈਨੂੰ ਪਤਾ ਹਜੇ ਤੱਕ ਕਿਸੇ ਬੱਚੇ ਨੂੰ ਹਜੇ ਤੱਕ ਈਮੇਲ ਆਈਡੀ ਦਾ ਰਿਸਪੌਂਸ ਨਹੀਂ ਆਇਆ, ਬਟ ਉਹ ਐ ਨਹੀਂ ਅਸੀਂ ਕਹਿ ਸਕਦੇ ਕਿ ਉਹ ਈਮੇਲ ਦਿਖਦੇ ਨਹੀਂ ਆ। ਹਾਂ, ਦਿਖਦੇ ਆ। ਤੁਸੀਂ ਹਰ ਇੱਕ ਬੱਚਾ, ਜਿੰਨਾ ਬੱਚਾ, ਕਾਫੀ ਬੱਚਿਆਂ ਨੇ ਐਗਜ਼ਾਮ ਦਿੱਤਾ ਹੈ, ਅਗਰ 15,000 ਬੱਚਾ ਵੀ ਇੱਕ ਈਮੇਲ ਕਰ ਦੇ ਨਾ ਉਹਨਾਂ ਨੂੰ, ਹੈ ਨਾ, ਇੱਕ 15,000 ਚੋਂ ਕਿਸੇ ਇੱਕ ਦੀ ਤੇ ਈਮੇਲ ਆਈਡੀ ਕਰਕੇ ਪੜ੍ਹਨਗੇ ਨਾ ਕਿ ਕੀ ਲਿਖਿਆ ਹੋਇਆ, ਠੀਕ ਹੈ। ਉਹ ਵੀ ਕਰਕੇ ਦੇਖ ਲਓ, ਕੀ ਪਤਾ ਉਹਨਾਂ ਨੂੰ ਥੋੜਾ ਜਿਹਾ ਸੁੱਤੇ ਨੂੰ ਜਾਗ ਆ ਜਾਏ ਕਿ ਅਸੀਂ ਰਿਜ਼ਲਟ ਵੀ ਦੇਣਾ ਹੈ। ਕਾਫੀ ਬੱਚੇ ਵੇਟ ਕਰ ਰਹੇ ਸਾਡੇ PSTET ਵਾਲੇ ਵੀ, ਠੀਕ ਹੈ। ਤੇ ਅਗਰ ਧਰਨਾ ਲੱਗਦਾ ਹੈ, ਜ਼ਰੂਰ ਜਾਓ, ਕਿਉਂਕਿ ਆਪਣਾ ਹੱਕ ਲੈਣਾ ਹੈ, ਕਿਉਂਕਿ ਅਗਰ ਨੈਕਸਟ ਤਿਆਰੀ ਤਾਂ ਹੀ ਹੋਵੇਗੀ ਅਗਰ ਤੁਹਾਡਾ PSTET ਦਾ ਰਿਜ਼ਲਟ ਆਵੇਗਾ, ਕਿਉਂਕਿ ਸਭ ਦੇ ਮਨ 'ਚ ਡਾਊਟ ਹੋਊਗਾ। ਅਗਰ ਕਿਸੇ ਬੱਚੇ 95 ਮਾਰਕਸ ਨਾ, ਉਹ ਵੀ ਕਿਤਾਬ ਖੋਲਦੇ ਵੇਲੇ 100 ਵਾਰ ਸੋਚੇਗਾ ਕਿ ਯਾਰ ਪੜ੍ਹਾਂ ਜਾਂ ਨਹੀਂ ਪੜ੍ਹਾਂ। ਕਿਉਂ? ਕਿਉਂਕਿ ਤੁਹਾਡੇ ਕੋਲ ਰਿਜ਼ਲਟ ਹਜੇ ਆਇਆ ਨਹੀਂ ਨਾ 100% ਕਿ ਤੁਸੀਂ ਪਾਸ ਵੀ ਹੋ ਜਾਂ ਫੇਲ ਵੀ ਹੋ। ਇਹ ਤਾਂ ਕਨਫਰਮ ਥੋੜੀ ਹੈ ਕਿ 81 ਵਾਲਾ ਹੈ, ਜਿਹਨੂੰ 82 ਚਾਹੀਦੇ ਹੈ, ਉਹ ਵੀ ਕਨਫਿਊਜ਼ 'ਚ ਬੈਠਾ ਹੈ, ਠੀਕ ਹੈ। ਜਿਹਨੂੰ 90 ਚਾਹੀਦੀ ਹੈ, ਉਹ ਜਿਹਦੇ ਪੂਰੇ 90 ਬਣ ਰਹੇ ਆ, ਉਹ ਵੀ ਕਨਫਿਊਜ਼ 'ਚ ਬੈਠਾ ਹੈ, ਹੈ ਨਾ? ਸੋ ਬੀ ਪੋਜ਼ਿਟਿਵ, ਇਹੀ ਕਵਾਂਗੇ ਲਾਸਟ ਵਿੱਚ, ਪੋਜ਼ਿਟਿਵ ਰਹੋ। ਜਿੱਥੇ ਇੰਨਾ ਟਾਈਮ ਵੇਟ ਕੀਤਾ, 2 ਦਿਨ ਦਾ ਵੇਟ ਕਰਕੇ ਦੇਖ ਲਓ ਕਿ 10 ਤਰੀਕ ਤੱਕ ਰਿਜ਼ਲਟ ਆਂਦਾ ਜਾਂ ਨਹੀਂ ਆਂਦਾ, ਜਾਂ ਇਹਨਾਂ ਨੇ ਜਿਹੜਾ ਆਪਣਾ ਮਿਡ ਫੈਬ ਕਿਹਾ ਸੀਗਾ, 15 ਫੈਬ ਕਿਹਾ ਸੀਗਾ, ਉਦੋਂ ਆਂਦਾ ਹੈ, ਜਾਂ ਫਿਰ ਆਪਣੀ ਗੱਲ ਤੋਂ ਜਿਹੜੀ ਬਣੀ ਰਹਿੰਦੀ ਹੈ ਕਿ ਲਾਸਟ ਫੈਬ ਤੱਕ ਆਂਦਾ ਹੈ। ਹੁਣ ਇਹ ਧਰਨਾ ਹੀ ਡਿਸਾਈਡ ਕਰੇਗਾ ਰਿਜ਼ਲਟ ਕਦੋਂ ਆਉਣਾ। ਅਗਰ ਧਰਨੇ ਦਾ ਪ੍ਰੈਸ਼ਰ ਬਣੇਗਾ, ਅਗਰ ਸਰਕਾਰ ਨੂੰ ਥੋੜ੍ਹਾ ਪਤਾ ਲੱਗੇਗਾ ਕਿ ਹਾਂ, ਧਰਨਾ ਲੱਗ ਰਿਹਾ ਹੈ, ਫਿਰ 10 ਤਰੀਕ ਤੱਕ ਰਿਜ਼ਲਟ ਆ ਜਾਏਗਾ, ਠੀਕ ਹੈ। ਔਰ ਜੋ ਬੱਚੇ ਈਮੇਲ ਕਰਨਗੇ, ਉਹ ਪਲੀਜ਼ ਇਹ ਵੀ ਚੀਜ਼ ਨੋਟ ਕਰਕੇ ਲਿਖ ਲੈਣ ਕਿ ਪੰਜਾਬੀ ਵਿੱਚ ਜਾਂ ਇੰਗਲਿਸ਼ ਵਿੱਚ ਕੀ ਮਰਜ਼ੀ ਕਰਕੇ ਲਿਖ ਲੈਣ ਕਿ 10 ਤਰੀਕ ਤੱਕ ਰਿਜ਼ਲਟ ਜਾਰੀ ਕਰ ਦਿਓ, ਨਹੀਂ ਤਾਂ ਯੂਨੀਅਨ ਵੱਲੋਂ ਧਰਨੇ ਦਾ ਐਲਾਨ ਕੀਤਾ ਜਲਦੀ ਜਾਵੇਗਾ। ਇਹ ਚੀਜ਼ ਆਪਣੇ ਪੱਕਾ ਹੀ ਇੱਕ ਈਮੇਲ ਦੇ ਵਿੱਚ ਲਿਖਿਓ। Thank you for watching. ਕਿਸੇ ਵੀ ਤਰ੍ਹਾਂ ਦਾ ਡਾਊਟ ਹੈ, ਤੁਸੀਂ ਮੈਨੂੰ ਕਮੈਂਟ ਵਿੱਚ ਕਰ ਸਕਦੇ ਹੋ। ਮੈਂ ਤਾਂ ਸੋਚਿਆ ਸੀਗਾ ਕਿ ਹੁਣ ਨੈਕਸਟ ਵੀਡੀਓ ਮੈਂ ਡਾਇਰੈਕਟਲੀ ਜਿਹੜੀ ਹੈ ਰਿਜ਼ਲਟ ਤੇ ਲੈ ਕੇ ਆਵਾਂਗੀ, ਬਟ ਬਹੁਤ ਸਾਰੇ ਬੱਚਿਆਂ ਦਾ ਡਾਊਟ ਕਲੀਅਰ ਕਰਨਾ ਵੀ ਬਹੁਤ ਜ਼ਰੂਰੀ ਹੈ, ਹੈ ਨਾ? ਜੇ 100 ਵਿੱਚੋਂ 10 ਬੱਚਿਆਂ ਦਾ ਡਾਊਟ ਮੈਨੂੰ ਆਉਂਦੇ ਹੈ, ਫਿਰ 100 ਬੱਚੇ ਨੂੰ ਵੀ ਡਾਊਟ ਹੋ ਸਕਦਾ ਹੈ, ਠੀਕ ਹੈ। ਕਿਸੇ ਵੀ ਤਰ੍ਹਾਂ ਡਾਊਟ ਹੈ, ਜੋ ਚੀਜ਼ ਸਮਝ ਨਹੀਂ ਆਈ, ਮੈਨੂੰ ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋ। Thank you for watching. ਸਾਡੇ ਨਾਲ ਇੱਦਾਂ ਹੀ ਜੁੜੇ ਰਹੋ।